ਸਵਾਗਤ ਆ Baba Hari Das stud farm channel ਤੇ। ਅੱਜ ਸ੍ਰੀ ਮੁਕਤਸਰ ਸਾਹਿਬ ਤੋਂ ਆਪਾਂ ਦੋ ਘੋੜੀਆਂ ਲੈ ਕੇ ਆਏ ਗੱਭਣ ਚੈੱਕ ਪਾਸ, ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਏਰੀਆ ਜੀ ਆਪਣਾ?
ਆਪਣਾ ਬਾਈ ਚੀਮਾ ਮੰਡੀ ਪਿੰਡ ਆ ਜੀ ਆਪਣਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ।
ਠੀਕ ਹੈ ਬਾਈ ਜੀ, ਤੇ ਕਿੰਨੇ ਜਾਨਵਰ ਲੈ ਕੇ ਆਏ ਆ ਬਾਈ?
ਆਪਾਂ ਵੀਰੇ ਦੋ ਲੈ ਕੇ ਆਏ ਘੋੜੀਆਂ ਵੀਰੇ।
ਠੀਕ ਹੈ ਜੀ, ਤੇ ਦੋਨੇ ਹੀ ਗੱਭਣਾਂ ਹਨਾ ਜੀ?
ਹਾਂ, ਇਹ ਵੀਰੇ 8 ਮਹੀਨੇ ਦੀ ਗੱਭਣ ਹੈਗੀ।
ਇਹ 8 ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ, ਬਾਦਲ ਘੋੜੇ ਤੋਂ ਗੱਭਣ ਹੈ ਜੀ ਇਹ ਬਾਈ, ਆਪਣਾ ਜੱਸੀ ਕੋਲੇ ਹੈ ਜੀ ਹੁਣ ਉਹ ਆਪਣੇ ਸੁਨਾਮ ਕੋਲੇ ਨਾਗਰਾ ਪਿੰਡ ਹੈਗਾ ਜੀ।
ਠੀਕ ਹੈ ਜੀ।
ਹਾਂ, ਉਹ ਘੋੜੇ ਤੋਂ ਗੱਭਣ ਹੈਗੀ ਜੀ।
ਉਹਦੀ ਬਲੱਡ ਲਾਈਨ ਦਾ ਪਤਾ ਜੀ ਘੋੜੇ ਦੀ ਦਾ ਜੀ, ਕਿਹੜੇ ਘੋੜੇ ਦਾ ਬੱਚਾ ਉਹ?
ਉਹ ਵੀਰੇ ਨੁਕਰਾ ਘੋੜਾ ਗਾ, ਬਲੱਡ ਲਾਈਨ ਨਹੀਂ ਵੀਰੇ ਆਪਾਂ ਨੂੰ ਕਲੀਅਰ ਉਹਦੀ ਮੈਨੂੰ।
ਠੀਕ ਹੈ ਜੀ, ਤੇ ਘੋੜੀ ਦੀ ਕਿੰਨੀ ਉਮਰ ਹੋਊਗੀ ਜੀ?
ਇਹਦੀ ਵੀਰੇ ਹੋਊਗੀ 4 ਕੁ ਸਾਲ।
4 ਸਾਲ ਉਮਰ ਆ, ਤੇ ਹਾਈਟ ਜੀ?
ਹਾਈਟ ਇਹਦੀ ਬਾਈ ਹੋਊ 59 ਇੰਚ।
ਠੀਕ ਹੈ, ਸਵਾਰੀ ਸਵਾਰੀ ਕਰਵਾਉਂਦੇ?
ਸਵਾਰੀ ਦੀ ਪਾਸ ਆ ਵੀਰੇ।
ਬਾਲ ਭੌਰੀਆਂ ਦੀ ਜੀ?
ਬਾਲ ਭੌਰੀਆਂ ਦੀ ਸਹੀ ਆ ਬਾਈ।
ਠੀਕ ਹੈ ਜੀ, ਤੇ ਕੀ ਮੁੱਲ ਕਰਦਾ ਜੀ ਆਪਾਂ ਇਹਦਾ?
ਇਹਦਾ ਬਾਈ ਆਪਾਂ 1,80,000 ਰੁਪਇਆ ਕਰਦੇ ਆ ਬਾਈ।
1,80,000 ਰੁਪਇਆ ਮੁੱਲ ਕਰਦੇ ਆ।
ਹਾਂਜੀ ਬਾਈ।
ਤੇ ਇਸ ਟਾਈਮ ਮੁਕਤਸਰ ਮੰਡੀ ਤੇ ਆਏ ਹੋਏ ਆ ਬਾਈ। ਜਿਹੜੇ ਵੀਰ ਨੂੰ ਘੋੜੀ ਪਸੰਦ ਹੋਈ ਤਾਂ ਬਾਈ ਦਾ ਆਪਾਂ ਸਕਰੀਨ ਤੇ ਵੀ ਨੰਬਰ ਦੇਵਾਂਗੇ, ਬਾਈ ਨਾਲ ਸੰਪਰਕ ਕਰ ਲਿਓ। ਤੇ ਆਹ ਦੂਜੀ ਘੋੜੀ ਬਾਰੇ ਦੇ ਦਿਓ ਜੀ ਜਾਣਕਾਰੀ।
ਇਹ ਬਾਈ ਆਪਣੇ ਕੋਲੇ ਚਾਰ ਸੂਏ ਸੂਈ ਆ ਬਾਈ ਪਹਿਲਾਂ।
ਠੀਕ ਹੈ ਜੀ, ਚਾਰ
ਹਾਂ, ਪਹਿਲਾਂ ਨੇ ਹਾਂ ਬਾਈ ਨੁਕਰਾ ਬੱਚਾ ਦਿੱਤਾ ਸੀਗਾ।
ਠੀਕ ਹੈ ਜੀ।
ਫਿਰ ਬਾਈ ਇਹਨੇ ਲੀਲੀ ਚੰਬੀ ਬੱਚੀ ਦਿੱਤੀ ਆ ਬਾਈ ਬਛੇਰੀ।
ਠੀਕ ਹੈ ਜੀ।
ਇੱਕ ਨੇ ਮਾਰਵਾੜੀ ਬੱਚਾ ਦਿੱਤਾ ਸੀ ਬਾਈ, ਮਾਰਵਾੜੀ ਘੋੜੇ ਤੋਂ ਹਾਂਜੀ ਬਾਈ।
ਤੋਂ ਬਣਾਈ ਸੀ। ਠੀਕ ਹੈ ਜੀ।
ਤੇ ਇਹ ਤੋਂ ਬਾਅਦ ਇਹਦੇ ਬਾਈ ਨੁਕਰਾ ਬੱਚਾ ਸੀਗਾ ਇਹਦੇ ਮਗਰ।
ਠੀਕ ਹੈ ਜੀ, ਤੇ ਹੁਣ ਇਸ ਟਾਈਮ ਜੀ?
ਹੁਣ ਇਸ ਟਾਈਮ ਬਾਈ ਸਵਾ ਕੁ ਮਹੀਨੇ ਦੀ ਗੱਭਣ ਆ ਇਹ।
ਸਵਾ ਮਹੀਨੇ ਦੀ ਗੱਭਣ ਹੈ, ਹੁਣ ਨੁਕਰੇ ਤੋਂ ਹੀ?
ਹਾਂਜੀ ਹਾਂ, ਰਾਜਰੂਪ ਘੋੜੇ ਤੋਂ ਗੱਭਣ ਆ ਬਾਈ ਇਹ।
ਉਸੇ ਰਾਜਰੂਪ ਘੋੜੇ ਤੋਂ ਗੱਭਣ ਜੀ।
ਹਾਂ, ਢਿੱਲੋਂ ਵਾਲਾ ਘੋੜਾ ਬਾਈ ਵਾਲਾ ਜੀ, ਉਹ ਹੁਣ ਆਪਣੇ ਨਾਗਰੇ ਵਗ ਗਿਆ ਜੀ ਜੱਸੀ ਕੋਲੇ।
ਠੀਕ ਹੈ ਜੀ, ਤੇ ਇਹਦੀ ਹਾਈਟ ਕੀ ਹੋਊਗੀ ਜੀ?
ਇਹਦੀ ਬਾਈ 61 ਇੰਚ ਹੈ।
61 ਇੰਚ ਹਾਈਟ ਆ, ਤੇ ਇਹਦਾ ਕੀ ਮੁੱਲ ਕਰਤਾ ਵੀਰ?
ਇਹਦਾ 1,75,000 ਹੈ ਜੀ।
1,75,000।
ਹਾਂਜੀ ਬਾਈ।
ਹਾਂ, ਮੁੱਲ ਆਪਣੇ ਦੇਣ ਲੈਣ ਵਾਲੇ ਕੀਤਾ ਮਾਲਕ ਨੇ ਬਹੁਤ ਜਾਇਜ਼, ਤੇ ਬਾਕੀ ਚਲੋ ਮੌਕੇ ਤੇ ਥੋੜਾ ਮੋਟਾ ਮਾਨਤਾਨ ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ, ਹਾਂਜੀ। ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਬਾਈ। ਮੇਰਾ ਨੰਬਰ ਹੈਗਾ 95018 ਜੀ।
95018।
56816 ਬਾਈ ਜੀ।
56816।
ਹਾਂਜੀ ਹਾਂਜੀ ਬਾਈ ਜੀ।
ਤੇ ਐਡਰੈਸ ਦੂਰੀ ਯਾਰ ਬੋਲ ਦਿਓ ਜੀ।
ਆ 95018 ਜੀ, 56816।
ਠੀਕ ਹੈ ਜੀ।
ਪਿੰਡ ਚੀਮਾ ਮੰਡੀ ਜੀ।
ਠੀਕ ਹੈ ਜੀ।
ਜ਼ਿਲ੍ਹਾ ਸੰਗਰੂਰ ਜੀ।
ਜਿਹੜੇ ਵੀਰ ਨੂੰ ਇਹਨਾਂ ਦੋਨਾਂ ਘੋੜੀਆਂ ਚੋਂ ਕੋਈ ਵੀ ਪਸੰਦ ਹੋਈ ਤਾਂ ਮਾਲਕ ਵੀਰਾਂ ਦਾ ਸਕਰੀਨ ਤੇ ਵੀ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ।
ਆਪਣੇ ਕੋਲੇ ਹੋਰ ਵੀ ਜਾਨਵਰ ਰੱਖੇ ਜੀ ਘਰੇ।
ਠੀਕ ਹੈ ਜੀ, ਸੇਲ ਪਰਚੇਜ ਦਾ ਕੰਮ ਹੈ ਜੀ ਆਪਣਾ?
ਨਹੀਂ ਵੀਰੇ, ਉਹੀ ਸ਼ੌਂਕ ਵਜੋਂ ਰੱਖੇ ਨੇ ਬਾਈ।
ਠੀਕ ਹੈ ਜੀ।
ਇੱਕ ਅੱਧੀ ਫਿਰ ਕੱਢ ਦਿੰਦੇ ਜੋ ਸੂਰਤਾਂ ਪੈਂਦੇ ਨੇ ਬਾਈ ਫਿਰ, ਤੇ ਇੱਕ ਅੱਧੀ ਫਿਰ ਕੱਢ ਦਿੰਦੇ ਵੀਰੇ।
ਠੀਕ ਹੈ ਜੀ।
ਇਹ ਬੱਚਿਆਂ ਦੀ ਲਾਈਆਂ ਹੋਈਆਂ ਨੇ ਬਾਈ ਘੋੜੀਆਂ।
ਠੀਕ ਹੈ, ਇਹ ਆਪਣੇ ਘਰੇ ਬੱਚਿਆਂ ਦੀ ਲਾਈਆਂ ਸੀ ਐਕਟੀ?
ਹਾਂਜੀ ਬਾਈ ਜੀ।
ਸੇਲ ਕਰਨ ਦਾ ਮਨ ਬਣ ਗਿਆ।
ਹਾਂ, ਫਿਰ ਬਾਈ ਹੁਣ ਹੋਰ ਹੈਗੀਆਂ ਨੇ ਘੋੜੀਆਂ ਆਪਣੇ ਕੋਲ, ਤਿੰਨ ਘਰਿਆਂ ਘੋੜੀਆਂ ਖੜੀਆਂ।
ਠੀਕ ਹੈ ਜੀ।
ਹਾਂਜੀ।
ਬਾਈ ਦਾ ਨੰਬਰ ਵੀ ਸੇਵ ਕਰ ਲਿਓ, ਕਈ ਵਾਰ ਸੇਲ ਪਰਚੇਜ ਦਾ ਹੁੰਦਾ ਹੈਗਾ ਜਾਨਵਰ ਤੇ ਉਦੋਂ ਸੰਪਰਕ ਕਰ ਲਿਓ ਬਾਈ ਨਾਲ। ਵੀਡੀਓ ਦੇਖਣ ਲਈ ਧੰਨਵਾਦ ਜੀ।